ਤਿੰਨ ਧੀਆਂ ਦਾ ਪਿਤਾ ਹੋਇਆ ਬੇਬਸ, ਕਮਾਈ ਦਾ ਇੱਕੋ ਇੱਕ ਸਾਧਨ ਸੀ ਟਰੱਕ, ਉਹ ਵੀ ਸ਼ਾਤਰ ਚੋਰਾਂ ਨੇ ਅੱਧੀ ਰਾਤ ਨੂੰ ਪੈਟਰੋਲ ਪੰਪ ਤੋਂ ਕੀਤਾ ਚੋਰੀ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ, ਪਰ ਇਸ ਦੇ ਬਾਵਜੂਦ ਨਹੀਂ ਹੋ ਰਹੀ ਕੋਈ ਕਾਰਵਾਈ। ਗੁਰਦਾਸਪੁਰ ਦੇ ਕਲਾਨੌਰ ਥਾਣੇ ਅਧੀਨ ਆਉਂਦੇ ਪੈਟਰੋਲ ਪੰਪ ਦੇ ਉੱਤੇ ਖੜੇ ਟਰੱਕ ਨੂੰ ਅੱਧੀ ਰਾਤ ਨੂੰ ਚੋਰ ਚੋਰੀ ਕਰਕੇ ਲੈ ਗਏ, ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਟਰੱਕ ਉਹ ਚੋਰੀ ਕਰਕੇ ਲੈ ਗਏ ਹਨ, ਉਸ ਦਾ ਟਰੱਕ ਮਾਲਕ ਸਿਰਫ ਆਪਣੇ ਪਰਿਵਾਰ ਦਾ ਗੁਜ਼ਾਰਾ ਇਸੇ ਟਰੱਕ ਤੋਂ ਚਲਾ ਰਿਹਾ ਹੈ। ਤਿੰਨਾਂ ਧੀਆਂ ਦਾ ਇਹ ਪਿਤਾ ਇੰਨਾ ਬੇਬਸ ਹੋ ਚੁੱਕਿਆ ਹੈ ਕਿ ਜਿਸ ਦਿਨ ਇਸ ਦਾ ਟਰੱਕ ਚੋਰੀ ਹੋਇਆ, ਉਸ ਦੀ ਵੱਡੀ ਧੀ ਦੀ ਸ਼ਾਦੀ ਸੀ ਅਤੇ ਉਸ ਦਾ ਧਿਆਨ ਉਸ ਦੀ ਸ਼ਾਦੀ ਦੇ ਵੱਲ ਰੁੱਝਿਆ ਹੋਇਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਨੂੰ ਆਪਣੀ ਕਮਾਈ ਦਾ ਇੱਕੋ ਇੱਕ ਸਾਧਨ, ਜਿਸ ਤੋਂ ਉਹ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰਦਾ ਹੈ ਅਤੇ ਧੀਆਂ ਦੀ ਪੜ੍ਹਾਈ ਕਰਵਾ ਰਿਹਾ ਹੈ, ਉਹ ਉਸ ਕੋਲੋਂ ਕੋਈ ਚੋਰ ਚੰਦ ਮਿੰਟਾਂ ਦੇ ਵਿੱਚ ਉਡਾ ਕੇ ਲੈ ਜਾਵੇਗਾ। ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ, ਤਾਂ ਅੱਜ ਮੀਡੀਆ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਅਤੇ ਮਜਬੂਰ ਹੋਏ ਧੀਆਂ ਅਤੇ ਪਿਓ ਨੇ ਐਸਐਸਪੀ ਗੁਰਦਾਸਪੁਰ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਅਤੇ ਐਸਐਸਪੀ ਗੁਰਦਾਸਪੁਰ ਨੇ ਆਸ਼ਵਾਸਨ ਦਿੱਤਾ ਕਿ ਉਹ ਜਲਦ ਤੋਂ ਜਲਦ ਇਸ ਮਾਮਲੇ ਦੀ ਤਫਤੀਸ਼ ਕਰਕੇ ਜਲਦ ਉਹਨਾਂ ਨੂੰ ਚੋਰਾਂ ਨੂੰ ਗ੍ਰਿਫਤਾਰ ਕਰਨਗੇ ਅਤੇ ਪੂਰੀ ਕੋਸ਼ਿਸ਼ ਕਰਨਗੇ ਕਿ ਉਹਨਾਂ ਦਾ ਗੁੰਮ ਹੋਇਆ ਟਰੱਕ ਉਹਨਾਂ ਨੂੰ ਵਾਪਸ ਦਵਾਇਆ ਜਾਵੇ।
ਸਰ, ਮੇਰਾ ਨਾਂ ਹਰਜੀਤ ਸਿੰਘ, ਸਨ of Pritam Singh, ਕੱਚਾ ਨਾਮ ਪੱਪੀ ਡਰਾਈਵਰ। ਮੇਰੀ ਬੇਟੀ ਦਾ ਵਿਆਹ ਸੀ ਤੇ 20-22 ਦਿਨ ਟਰੱਕ ਮੇਰਾ ਪੰਪ ਤੇ ਖੜਾ ਰਿਹਾ, ਬਲੋਤਰਾ ਪੰਪ ਤੇ। ਮਤਲਬ ਉੱਥੋਂ 6 ਦੀ ਰਾਤ, 7 ਦੀ ਰਾਤ ਜਿੱਥੋਂ ਸ਼ੁਰੂ ਹੁੰਦੀ ਆ, 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ। ਮੈਂ ਫਿਰ ਥਾਣੇ ਦਿੱਤੀ ਦਰਖਾਸਤ। ਥਾਣੇ ਵਾਲਿਆਂ ਇੱਕ ਦੋ ਦਿਨ ਮੇਰੇ ਨਾਲ ਗਏ ਆ, ਬਾਕੀ ਦਿਨ ਨਹੀਂ ਗਏ। ਕਦੀ ਕਹਿੰਦੇ ਸੀ ਭਈਆ ਮਰ ਗਿਆ, ਕਦੀ ਕਹਿੰਦੇ ਸੀ ਡਰੋਨ ਆ ਗਿਆ। ਤੇ ਬਾਅਦ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਏ ਆਪਣੀਆਂ ਪਰਿਵਾਰ ਲੈ ਕੇ। ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀ ਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਵਾਇਆ ਵੀ ਤੇਰੀ ਅਸੀਂ ਫੁੱਲ ਮਦਦ ਕਰਾਂਗੇ, ਤੇਰੇ ਟਰੱਕ ਲਭਾ ਕੇ ਦੇਵਾਂਗੇ, ਕੋਸ਼ਿਸ਼ ਕਰਾਂਗੇ। ਮੇਰੀਆਂ ਤਿੰਨ ਬੇਟੀਆਂ ਨੇ, ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ। ਮੇਰਾ ਤੇ ਚੁੱਲ੍ਹਾ ਵੀ ਬੰਦ ਹੋ ਗਿਆ, ਗਊ ਹੱਤਿਆ ਹੋ ਗਈ ਹੈ ਮੇਰੇ ਨਾਲ। ਤੇ ਮੈਂ ਪ੍ਰਸ਼ਾਸਨ ਗਾੜੀ ਉਹੀ ਕੀਤੀ ਬੇਨਤੀ, ਐਸਐਸਪੀ ਸਾਹਿਬ ਗਾੜੀ, ਕਿ ਮੇਰੀ ਗੱਡੀ ਲੱਭਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਨਾਂ ਮੈਨੂੰ ਭਰੋਸਾ ਦਵਾਇਆ ਏ, ਤੁਸੀਂ ਘਬਰਾਉਣਾ ਨਹੀਂਗਾ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਬਾਕੀ ਅਸੀਂ ਜੋ ਇਸ ਟਰੱਕ ਦੇ ਚੋਰੀ ਸੰਬੰਧੀ ਐਸਐਸਪੀ ਸਾਹਿਬ ਕੋ ਪੇਸ਼ ਹੋਏ ਸੀਗੇ, ਇਹ ਸਰਦਾਰ ਹਰਜੀਤ ਸਿੰਘ ਜੀ ਨੇ, ਇਹਨਾਂ ਦਾ ਪੈਟਰੋਲ ਪੰਪ ਤੋਂ ਟਰੱਕ ਚੋਰੀ ਹੋ ਗਿਆ ਸੀਗਾ। ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਹੈ, ਮੈਂ ਬਹੁਤੀਆਂ ਗੱਲਾਂ ਨਾ ਕਹਿੰਦਾ ਹੋਇਆ, ਐਸਐਸਪੀ ਸਾਹਿਬ ਨੇ ਸਾਨੂੰ ਬਹੁਤ ਹੀ ਆਸ਼ਵਾਸਨ ਦਵਾਇਆ ਕਿ ਤੁਹਾਡਾ ਜੋ ਵੀ ਹੈ ਇਨਕੁਆਇਰੀ ਕਰਕੇ ਤੇ ਤੁਹਾਡੇ ਭਾਲ ਕਰਕੇ ਤੁਹਾਡੇ ਹੈਂਡਓਵਰ ਕੀਤਾ ਜਾਏਗਾ। ਬਾਕੀ ਜੇ ਜੋ ਆਪਣਾ ਇੱਥੇ ਨੰਬਰ ਮੈਂਸ਼ਨ ਕੀਤਾ ਹੈ, ਜੇ ਕਿਸੇ ਵੀਰ ਨੂੰ ਕਿਸੇ ਨੂੰ ਇਸ ਟਰੱਕ ਦੀ ਸੂਹ ਲੱਗਦੀ ਆ, ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ। ਬਾਕੀ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਗੱਲ ਸੁਣੀ ਹੈ ਅਤੇ ਆਸ਼ਵਾਸਨ ਦਿੱਤਾ ਜੀ।
ਸਰ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀਗੀ 7 ਤਰੀਕ ਨੂੰ। ਅਸੀਂ ਪੁਲਿਸ 'ਤੇ ਰਿਪੋਰਟ ਵੀ ਕਰਾਈ ਹੋਈ ਸੀ, ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਛ ਹਾਲੇ ਤੱਕ ਪਤਾ ਨਹੀਂ ਲੱਗਾ ਹੋਇਆ। ਅਸੀਂ ਹੁਣ ਐਸਐਸਪੀ ਸਾਹਿਬ ਦੇ ਪਹੁੰਚੇ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਤਲਬ ਕਿ ਤੁਹਾਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਹਾਂ ਕਿ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ। ਔਰ ਆਪਾਂ ਤਿੰਨ ਸਿਸਟਰ ਹੈਗੀਆਂ ਨੇ, ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ, ਸਾਡੇ ਘਰ ਦਾ ਗੁਜ਼ਾਰਾ ਵੀ ਇੱਥੋਂ ਹੀ ਚੱਲਦਾ ਸੀਗਾ। ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ, ਕਿਤੇ ਕੁਛ ਮਿਲੇਗਾ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਧੰਨਵਾਦ ਜੀ। ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ। Thank you.